ਹਾਂਜੀ, ਅੱਜ ਅਸੀਂ ਇੱਥੇ ਵਾਰਡ ਨੰਬਰ 6 ਦੇ ਵਿੱਚ ਆਏ ਹਾਂ, ਜਿੱਥੇ ਸਾਡੇ ਆਮ ਆਦਮੀ ਪਾਰਟੀ ਦੇ ਇੰਚਾਰਜ ਅੰਕੁਰ ਗੁਪਤਾ ਜੀ ਔਰ ਬਹੁਤ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ। ਸਾਰਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਪਾਣੀ ਦੀ ਕਾਫੀ ਜ਼ਿਆਦਾ ਪ੍ਰੋਬਲਮ ਇਹ ਸਾਰੇ ਇਲਾਕਾ ਨਿਵਾਸੀ ਫੇਸ ਕਰਦੇ ਪਏ ਸੀਗੇ ਤੇ ਇਹਨਾਂ ਦੀ ਮਿਹਨਤ ਸਦਕਾ ਅੱਜ ਇੱਥੇ ਇੱਕ ਟਿਊਬਵੈੱਲ ਅਪਰੂਵ ਹੋਇਆ ਸੀਗਾ, ਜਿਹੜਾ ਅੱਜ ਅਸੀਂ ਇੱਥੇ ਸਮਰਪਿਤ ਕੀਤਾ ਸਾਰੇ ਲੋਕਾਂ ਨੂੰ। ਤੇ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਆਪਣੀ ਪਾਰਟੀ ਵੱਲੋਂ, ਕਾਰਪੋਰੇਸ਼ਨ ਵੱਲੋਂ, ਤੇ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਵੀ ਇੱਥੇ ਹਾਜ਼ਰ ਨੇ, ਉਹਨਾਂ ਨੇ ਕਿਹਾ ਕਿ ਚਾਹੇ ਟਰੱਸਟ ਦੇ ਰਿਲੇਸ਼ਨ ਨਾਲ ਕੋਈ ਕੰਮ ਹੋਏ ਜਾਂ ਕਾਰਪੋਰੇਸ਼ਨ ਦੇ ਅੰਡਰ ਹੋਏ, ਪਹਿਲ ਦੇ ਆਧਾਰ ਤੇ ਆਪਣੇ ਸਾਰੇ ਇਲਾਕਾ ਨਿਵਾਸੀਆਂ ਦੇ ਕੰਮ ਕੀਤੇ ਜਾਣਗੇ ਤੇ ਕੋਈ ਵੀ ਸ਼ਹਿਰ ਵਾਸੀਆਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਅਸੀਂ ਇਹਨਾਂ ਕੋਲ ਲਿਸਟ ਮੰਗ ਲਈ ਹੈ ਜੀ। ਇਹ ਆਫਿਸ ਵੀ ਆ ਕੇ ਇੱਕ ਲਿਸਟ ਦੇ ਕੇ ਗਏ ਸੀਗੇ, ਜਿਹੜੇ ਜਿਹੜੇ ਇੱਥੇ ਜਿੱਦਾਂ ਹੁਣੇ ਅਸੀਂ ਦੇਖਿਆ ਸਾਹਮਣੇ ਗਾਰਬੇਜ ਲਿਫਟਿੰਗ ਦੀ ਪ੍ਰੋਬਲਮ ਨਜ਼ਰ ਆਈ ਆ, ਉਹ ਆਉਂਦੇ ਹੀ ਦੇਖ ਕੇ ਕਹਿ ਦਿੱਤਾ ਗਿਆ, ਉਹਦਾ ਅਸੀਂ ਕੰਮ ਸੋਮਵਾਰ ਜਾਂ ਮੰਗਲਵਾਰ ਤੋਂ ਸਟਾਰਟ ਕਰਾ ਦਾਂਗੇ। ਉਸ ਤੋਂ ਬਾਅਦ ਜਿਹੜੀ ਹੋਰ ਕੋਈ ਇਹਨਾਂ ਨੂੰ ਦਿੱਕਤ ਆ, ਇਹ ਸਾਡੇ ਧਿਆਨ 'ਚ ਲਿਆਉਣ, ਉਹ ਸਾਰੀਆਂ ਹੀ ਮੁਸ਼ਕਲਾਂ ਦੂਰ ਕੀਤੀਆਂ ਜਾਣਗੀਆਂ।
ਅੱਜ ਇੱਥੇ ਵਾਰਡ ਨੰਬਰ 6 'ਚ ਸਾਡੇ ਇੰਚਾਰਜ ਅੰਕੁਰ ਗੁਪਤਾ ਜੀ, ਬਹੁਤ ਹੋਣਹਾਰ ਸਾਡੇ ਆਮ ਆਦਮੀ ਪਾਰਟੀ ਦੇ ਇੰਚਾਰਜ ਵੀ ਨੇ, ਜੁਝਾਰੂ ਨੇਤਾ ਨੇ। ਅੱਜ ਇਹਨਾਂ ਦੀ ਡਿਮਾਂਡ ਦੇ ਉੱਤੇ ਨਗਰ ਨਿਗਮ ਵੱਲੋਂ ਇੱਥੇ ਕਰਮਪੁਰੇ ਦੇ ਵਿੱਚ ਜਿਹੜੀ ਪਾਣੀ ਦੀ ਦਿੱਕਤ ਆ ਰਹੀ ਸੀ, ਉਹਨੂੰ ਵੇਖਦਿਆਂ ਨਵਾਂ ਟਿਊਬਵੈੱਲ ਲਗਾਇਆ। ਅੱਜ ਇੱਥੇ ਸਾਡੇ senior deputy mayor madam Priyanka Sharma ji, ਉਹ ਵੀ ਇੱਥੇ ਆਏ ਨੇ ਔਰ ਅੱਜ ਅਸੀਂ ਉਸ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਔਰ ਅੱਜ ਜਨਤਾ ਨੂੰ ਸਮਰਪਿਤ ਕੀਤਾ। ਇਸ ਤੋਂ ਇਲਾਵਾ ਹੋਰ ਸਾਰੀ ਸੰਗਤ ਦੇ ਨਾਲ ਰੂਬਰੂ ਹੋਏ ਆ ਔਰ ਇਹਨਾਂ ਭੈਣ ਭਰਾਵਾਂ ਨੂੰ ਇਹ ਪੁੱਛਿਆ ਕਿ ਜਿੰਨੀਆਂ ਵੀ ਇੱਥੇ ਕੋਈ ਮੁਸ਼ਕਲਾਂ ਨੇ, ਜੋ ਵੀ ਡਿਵੈਲਪਮੈਂਟ ਕੰਮ ਦੇ ਅਧੂਰੇ ਨੇ, ਉਹ ਸਾਰੇ ਦੇ ਸਾਰੇ ਸਾਡੇ ਨੋਟਿਸ 'ਚ ਅੰਕੁਰ ਜੀ ਨੂੰ ਦੱਸ ਦੇਣਗੇ, ਲੈ ਆਉਣਗੇ। ਔਰ 100% ਇਹ ਮੈਂ ਅੱਜ ਔਨ ਰਿਕਾਰਡ ਤੁਹਾਡੇ ਕਹਿ ਰਿਹਾ ਕਿ 100% ਇੱਥੋਂ ਦੇ ਕੰਮ ਜਿੰਨੇ ਵੀ ਡਿਵੈਲਪਮੈਂਟ ਦੇ ਨੇ, ਉਹ ਅਸੀਂ ਮੁਕੰਮਲ ਕਰਕੇ ਦੇਵਾਂਗੇ।
ਕਿਉਂਕਿ ਇਹ ਸਮਝਦੇ ਆ ਜਿਹੜਾ ਟਿਊਬਵੈੱਲ ਦਾ ਕਾਫੀ ਲੰਬੇ ਸਮੇਂ ਤੋਂ ਲੋਕਾਂ ਤੇ ਮੁਸ਼ਕਲ ਆ ਰਹੀ।
ਦੇਖੋ, ਇਹ ਕੋਈ ਵੀ ਜਦ ਤੱਕ ਸੰਘਰਸ਼ ਬੰਦਾ ਨਹੀਂ ਕਰਦਾ, ਤਦ ਤੱਕ ਕੰਮ ਕਰਾਉਣੇ ਬੜੇ ਔਖੇ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੱਥੇ ਹੋਣਹਾਰ, ਅੱਗੇ ਲੱਗ ਕੇ ਕੰਮ ਕਰਨ ਵਾਲੇ, ਨਿਡਰ, ਵਧੀਆ ਤਰੀਕੇ ਨਾਲ ਜਿਹੜੀ ਜਨਤਾ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਕਿਤੇ ਵੀ ਕੋਈ ਮੁਸ਼ਕਲ ਆਉਂਦੀ ਅੱਗੇ ਖੜ੍ਹਦੇ ਨੇ ਔਰ ਖੁਸ਼ਕਿਸਮਤ ਨੇ ਇਸ ਇਲਾਕੇ ਦੇ ਲੋਕ ਕਿ ਇੱਥੋਂ ਦੀ ਰਿਪਰੈਜ਼ੈਂਟੇਸ਼ਨ ਅੰਕੁਰ ਜੀ ਕਰ ਰਹੇ ਨੇ, ਗੁਪਤਾ ਜੀ। ਔਰ ਮੈਨੂੰ ਆਸ ਹੈ ਕਿ ਇਹ ਇੱਥੋਂ ਦੇ ਲੋਕਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਗੇ। ਔਰ ਮੈਂ ਵੀ ਅੰਕੁਰ ਗੁਪਤਾ ਜੀ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਚਾਹੇ ਨਗਰ ਸੁਧਾਰ ਟਰੱਸਟ ਨਾਲ ਕੋਈ ਤੁਹਾਡਾ ਮਸਲਾ ਹੋਵੇ ਜਾਂ ਕਾਰਪੋਰੇਸ਼ਨ ਦੇ ਨਾਲ ਹੋਵੇ, ਉਹ ਇਨ ਬਿਨ 100% ਜਿਹੜੇ ਕੰਮ ਨੇ ਉਹ ਕਰਕੇ ਦਿੱਤੇ ਜਾਣਗੇ, ਕਿਸੇ ਕੰਮ 'ਚ ਕੋਈ ਊਣਤਾਈ ਨਹੀਂ ਆਏਗੀ।
ਦੇਖੋ ਜੀ, ਮੈਂ ਸਭ ਤੋਂ ਪਹਿਲੇ ਤੇ ਬਹੁਤ ਸ਼ੁਕਰਗੁਜ਼ਾਰ ਕਰੂੰਗਾ ਸਰਦਾਰ ਕਰਮਜੀਤ ਸਿੰਘ ਰਿੰਟੂ, ਸਾਡੇ ਵੱਡੇ ਭਾਜੀ, ਜਿਹੜੇ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਨਾਲ senior deputy mayor ma'am Priyanka Sharma ma'am ਆਏ ਨੇ। ਦੇਖੋ, ਟਿਊਬਵੈੱਲ ਦਾ ਪਾਣੀ ਦਾ ਤੁਸੀਂ ਵੀ ਮੇਰੇ ਨਾਲ ਸੰਘਰਸ਼ ਕਰਦੇ ਰਹੇ ਇੱਕ ਸਾਲ ਤੋਂ ਪਿਛਲੇ, ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤ ਆ ਰਹੀ ਸੀ ਗਰਮੀਆਂ ਦੇ ਵਿੱਚ, ਪਰ ਮੈਂ ਰਿੰਟੂ ਭਾਈ ਦੇ ਤੇ ਪ੍ਰਿਅੰਕਾ ਮੈਮ ਦੇ ਰਹਿਨੁਮਾਈ ਦੇ ਹੇਠ ਮਤਲਬ ਕਿ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਤੇ ਇਹਨਾਂ ਨੇ ਇਮੀਡੀਏਟ ਹੀ ਮਤਲਬ ਕਿ ਜਿਹੜੀ ਬੋਰ ਹੋ ਗਿਆ ਸੀ, ਮੋਟਰ ਪੈਣ ਵਾਲੀ ਸੀ, ਇਹਨਾਂ ਨੇ ਇਮੀਡੀਏਟਲੀ ਇੰਸਟਰਕਸ਼ਨਸ ਦੇ ਕੇ ਮੋਟਰ ਪਵਾਤੀ ਹੈ। ਹੁਣ ਉਹ ਟਿਊਬਵੈੱਲ ਜਿਹੜਾ ਹੈਗਾ ਉਹ ਲੋਕਾਂ ਨੂੰ ਸਪੁਰਦ ਕਰਤਾ ਗਿਆ, ਠੀਕ ਹੈ, ਚੱਲ ਪਿਆ। ਹੁਣ ਅਗਲੇ 10 ਸਾਲ ਐਟਲੀਸਟ ਲੋਕਾਂ ਨੂੰ ਸਾਫ਼ ਪਾਣੀ ਮਿਲੇਗਾ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਏਗੀ। ਤੇ ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਇੱਥੇ ਆ ਕੇ ਭਾਜੀ ਨੇ ਤੇ ਮੈਡਮ ਨੇ ਖੁਦ ਸੂ ਮੋਟੋ ਲਿੱਤਾ, ਜਦੋਂ ਦੇਖਿਆ ਕਿ ਇੱਥੇ ਗਾਰਬੇਜ ਲਿਫਟਿੰਗ ਦੀ ਵੀ ਪ੍ਰੋਬਲਮ ਹੈਗੀ ਹੈ, ਤੇ ਇਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਮੰਡੇ ਟਿਊਜ਼ਡੇ ਤੋਂ ਗਾਰਬੇਜ ਅਪਲਿਫਟਿੰਗ ਦੀ ਪ੍ਰੋਬਲਮ ਵੀ ਜਿਹੜੀ ਆਬਾਦੀ ਕਰਮਪੁਰਾ ਦੇ ਨਿਵਾਸੀਆਂ ਨੂੰ ਆ ਰਹੀ ਹੈ, ਉਹ ਵੀ ਠੀਕ ਕਰਤੀ ਜਾਏਗੀ। ਤੇ ਇੱਕ ਮੈਡਮ ਨੂੰ ਹੋਰ ਅਸੀਂ ਰਿਕੁਐਸਟ ਕੀਤੀ ਸੀ ਕਿ ਇੱਥੇ ਡੀਸਿਲਟਿੰਗ ਦੀ ਬੜੇ ਇਸ਼ੂ ਹੈਗੇ ਨੇ, ਸੀਵਰੇਜ ਗਲਤ ਪਏ ਦੇ ਨੇ, ਉਹਦੇ ਕਾਰਨ ਓਵਰਫਲੋ ਦੀਆਂ ਪਾਈਪਾਂ ਪਈ ਦੀਆਂ, ਉਹਦੇ ਕਾਰਨ ਥੋੜ੍ਹਾ ਲੋਕਾਂ ਨੂੰ ਗਰਮੀਆਂ 'ਚ ਮੁਸ਼ਕਲ ਆਉਂਦੀ ਹੈ। ਪਰ ਮੈਮ ਨੇ ਭਰੋਸਾ ਦਵਾਇਆ, ਵੀਰ ਜੀ ਨੇ ਵੀ ਭਰੋਸਾ ਦਵਾਇਆ ਕਿ ਅਸੀਂ ਇੰਪਰੂਵਮੈਂਟ ਟਰੱਸਟ ਜਾਂ ਕਾਰਪੋਰੇਸ਼ਨ ਦੋਵਾਂ 'ਚੋਂ ਜਿੱਥੋਂ ਵੀ ਤੁਹਾਨੂੰ ਕੋਈ ਵੀ ਫੈਸਿਲਿਟੀ ਦੀ ਲੋੜ ਹੋਏਗੀ, ਉਹ ਤੁਹਾਨੂੰ ਦਿੱਤੀ ਜਾਏਗੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਬਾਦੀ ਕਰਮਪੁਰੇ ਦੇ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ 'ਤੇ ਵਿਸ਼ਵਾਸ ਕਰਦੇ ਨੇ ਤੇ ਸਾਨੂੰ ਟਾਈਮ ਟੂ ਟਾਈਮ ਸਿਰ ਆਪਣੀਆਂ ਮੁਸ਼ਕਲਾਂ ਦੱਸਦੇ ਰਹਿੰਦੇ ਤੇ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਉਹਦਾ ਹੱਲ ਕੱਢਣ 'ਚ ਕਾਮਯਾਬ ਹੋ ਜਾਈਏ। Thank you.